हमारी स्टेट वापिस दो, वापस दो, वापस दो। हमारी स्टेट वापिस दो, वापस दो, वापस दो।
ये जो Jammu Kashmir के लोगों से के साथ जुल्म किया, ये जो इन्होंने स्टेटहुड यहाँ पे हमसे छीना गया।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ ਐਨ ਆਰ ਆਈ ਟੀਵੀ ਤੇ ਮੈਂ ਹਾਂ ਪ੍ਰਦੀਪ ਧੀਮਾਨ। ਸਾਲ ਦੋ ਹਜ਼ਾਰ ਉੱਨੀ ਵਿੱਚ Jammu Kashmir ਤੋਂ ਆਰਟੀਕਲ ਤਿੰਨ ਸੌ ਸੱਤਰ ਦੇ ਖਾਤਮੇ ਲਈ Jammu Kashmir ਪੁਨਰਗਠਨ ਐਕਟ ਸੰਸਦ ਵਿੱਚ ਲਿਆਂਦਾ ਗਿਆ ਸੀ। ਇਸ ਦੇ ਆਧਾਰ ਤੇ ਸੂਬੇ ਨੂੰ Jammu Kashmir ਅਤੇ ਲਦਾਖ ਵਿੱਚ ਪੁਨਰਗਠਿਤ ਕੀਤਾ ਗਿਆ। ਇਸ ਤਰ੍ਹਾਂ Jammu Kashmir ਸੂਬੇ ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਵੰਡਿਆ ਗਿਆ। ਪਿਛਲੇ ਛੇ ਸਾਲਾਂ ਤੋਂ ਸੂਬੇ ਦੇ ਵਿੱਚ ਸੂਬੇ ਨੂੰ ਰਾਜ ਦੇ ਦਰਜੇ ਦੀ ਬਹਾਲੀ ਦੀ ਮੰਗ ਕੀਤੀ ਜਾ ਰਹੀ ਹੈ। Jammu Kashmir ਦੇ ਪੁਨਰ ਰਾਜ ਦਾ ਦਰਜਾ ਬਹਾਲ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਪਰੀਮ ਕੋਰਟ ਹੁਣ ਅੱਠ ਅਗਸਤ ਨੂੰ ਸੁਣਵਾਈ ਕਰਨ ਲਈ ਤਿਆਰ ਹੋ ਗਿਆ। ਅਦਾਲਤ ਨੇ ਸੁਣਵਾਈ ਦੀ ਹਾਮੀ ਅੱਜ ਪੰਜ ਅਗਸਤ ਨੂੰ, ਯਾਨੀ ਉਸ ਦਿਨ ਦਿੱਤੀ ਹੈ ਜਿਸ ਦਿਨ ਅੱਜ ਤੋਂ ਛੇ ਸਾਲ ਪਹਿਲਾਂ Jammu Kashmir ਦਾ ਵਿਸ਼ੇਸ਼ ਰਾਜ ਦਾ ਦਰਜਾ ਖਤਮ ਹੋਇਆ ਸੀ ਅਤੇ ਸੂਬੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡੇ ਗਏ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਸੂਬੇ ਦਾ ਦਰਜਾ ਬਹਾਲ ਨਹੀਂ ਹੋ ਸਕਿਆ। ਕੇਂਦਰ ਸਰਕਾਰ ਨੇ ਕਿਹਾ ਹੈ ਕਿ ਉਹ ਸਹੀ ਸਮੇਂ ਤੇ ਦਰਜਾ ਦੇ ਦੇਵੇਗੀ, ਪਰ ਵਿਰੋਧੀ ਪਾਰਟੀਆਂ ਤੇ ਹੋਰ ਕਈ ਸੰਗਠਨ ਸੂਬੇ ਦਾ ਦਰਜਾ ਜਲਦੀ ਤੋਂ ਜਲਦੀ ਬਹਾਲ ਕਰਨ ਦੀ ਮੰਗ ਕਰ ਰਹੇ ਨੇ। ਕੁਝ ਐਸੇ ਹੀ ਹਾਲ Jammu Kashmir ਦੇ ਵਿੱਚ ਅੱਜ ਵੀ ਵੇਖਣ ਨੂੰ ਮਿਲੇ। ਪਹਿਲਾਂ ਤੁਹਾਨੂੰ Jammu Kashmir ਦੀ ਤਸਵੀਰ ਵਿਖਾ ਦਿੰਨੇ ਆ ਤੇ ਫਿਰ ਇਸ ਪੂਰੇ ਸਿਨੈਰੀਓ ਤੇ ਚਰਚਾ ਕਰਾਂਗੇ।
यहाँ के जो जमीन के मसले थे, जमीन थी, उनको ये इन्होंने हड़प कर दिया और हमारे लोगों के हक हकूक पे छापा मारा। Jammu Kashmir की अपनी आइडेंटिटी, हमारी अपनी आन और शान थी, खूबसूरत स्टेट थी, लेकिन Jammu Kashmir के अंदर सेंट्रल गवर्नमेंट ने पाँच अगस्त दो हज़ार उन्नीस को ये जो छापा मारा, ये जो Jammu Kashmir के लोगों से के साथ जुल्म किया, ये जो इन्होंने स्टेटहुड यहाँ पे हमसे छीना गया, यहाँ से जो स्टेटस स्पेशल स्टेटस था वो छीना गया। आज उसी के सिलसिले में जम्मू सूबा के अंदर हर डिस्ट्रिक्ट हेडक्वार्टर पे जबरदस्त प्रोटेस्ट हो रहे हैं और हमारी मांग है कि Jammu Kashmir के लोगों ने अपना हक हकूक कीमती वोट जो है नेशनल कॉन्फ्रेंस के हक में दिया। जनाब उमर अब्दुल्ला साहब की सरकार यहाँ पे पिछले दस महीनों से बेहतरीन काम कर रही है, लेकिन स्टेटहुड ना देके Jammu Kashmir के लोगों को जुल्म किया और इस सरकार पे भी जुल्म हो रहा है। मैं समझता हूँ कि फौरी तौर पे स्टेटहुड यहाँ पे वापस किया जाए, क्योंकि पार्लियामेंट लगी हुई है। फौरी तौर पे एक बिल लाया जाए कल ही, ताकि Jammu Kashmir के अंदर स्टेटहुड वापस किया जाए और स्पेशल स्टेटस वापस किया जाए।
ਸੁਪਰੀਮ ਕੋਰਟ ਵਿੱਚ ਪਟੀਸ਼ਨਕਰਤਾਵਾਂ ਦੀ ਤਰਫੋਂ ਸੀਨੀਅਰ ਵਕੀਲ ਗੋਪਾਲ ਸ਼ੰਕਰ ਨਾਰਾਇਣ ਅੱਜ ਪੇਸ਼ ਹੋਏ। ਮਾਮਲਾ ਦੇਸ਼ ਦੇ ਮੁੱਖ ਜਸਟਿਸ ਬੀ ਆਰ ਗਵਈ ਦੇ ਸਾਹਮਣੇ ਸੀ। ਗਵਈ ਨੇ ਇੱਕ ਗੱਲ ਤਾਂ ਸਪਸ਼ਟ ਕਰ ਦਿੱਤੀ ਕਿ ਇਸ ਮਾਮਲੇ ਨੂੰ ਅੱਠ ਅਗਸਤ ਨੂੰ ਸੁਣਿਆ ਜਾਵੇਗਾ। ਅਦਾਲਤ ਵਿੱਚ ਇਹ ਪਟੀਸ਼ਨ ਕਾਲਜ ਅਧਿਆਪਕ ਜ਼ਹੂਰ ਅਹਿਮਦ ਭੱਟ ਅਤੇ ਐਕਟਿਵਿਸਟ ਖੁਰਸ਼ੀਦ ਅਹਿਮਦ ਮਲਿਕ ਲੈ ਕੇ ਗਏ ਸੀ। ਉਹਨਾਂ ਦੀ ਇਹ ਦਲੀਲ ਹੈ ਕਿ Jammu Kashmir ਦੇ ਵਿੱਚ Jammu Kashmir ਦਾ ਸੂਬੇ ਦਾ ਦਰਜਾ ਬਹਾਲ ਨਾ ਹੋਣ ਕਾਰਨ ਸੂਬੇ ਦੇ ਨਾਗਰਿਕਾਂ ਦੇ ਮੁੱਢਲੇ ਅਧਿਕਾਰਾਂ ਤੇ ਬੁਰਾ ਅਸਰ ਪੈ ਰਿਹਾ ਹੈ। ਇਹ ਪਟੀਸ਼ਨ ਸੂਬੇ ਵਿੱਚ ਹੋਏ ਵਿਧਾਨ ਸਭਾ ਚੋਣਾਂ ਦੌਰਾਨ ਹੀ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਗਈ ਸੀ, ਜਿਸ ਤੇ ਹੁਣ ਸੁਣਵਾਈ ਦੀ ਤਾਰੀਖ ਤੈਅ ਹੋ ਗਈ ਹੈ। ਫਿਲਹਾਲ Jammu Kashmir ਵਿੱਚ ਉਮਰ ਅਬਦੁੱਲਾ ਦੀ ਅਗਵਾਈ ਦੇ ਵਿੱਚ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਦੀ ਸਰਕਾਰ ਚੱਲ ਰਹੀ ਹੈ, ਜਿਨ੍ਹਾਂ ਨੂੰ ਕੁਝ ਸੁਤੰਤਰ ਵਿਧਾਇਕਾਂ ਦਾ ਸਮਰਥਨ ਵੀ ਹਾਸਲ ਹੈ। Jammu Kashmir ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਸਾਲ ਦੋ ਹਜ਼ਾਰ ਉੱਨੀ ਵਿੱਚ ਵੰਡ ਦਿੱਤੇ ਜਾਣ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਇਹ ਮਾਮਲਾ ਗਿਆ ਸੀ, ਜਿੱਥੇ ਅਦਾਲਤਾਂ ਨੇ ਕੇਂਦਰ ਦੇ ਫੈਸਲੇ ਨੂੰ ਸੰਵਿਧਾਨਿਕ ਤੌਰ ਤੇ ਜਾਇਜ਼ ਠਹਿਰਾ ਦਿੱਤਾ ਸੀ। ਤਾਂ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ Jammu Kashmir ਤੋਂ ਆਰਟੀਕਲ ਤਿੰਨ ਸੌ ਸੱਤਰ ਹਟਾ ਦਿੱਤਾ ਗਿਆ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਇਸ ਨੂੰ ਜਾਇਜ਼ ਠਹਿਰਾਇਆ। ਗਿਆਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਸੁਪਰੀਮ ਕੋਰਟ ਨੇ ਸਰਬਸੰਮਤੀ ਦੇ ਨਾਲ ਆਰਟੀਕਲ ਤਿੰਨ ਸੌ ਸੱਤਰ ਨੂੰ ਰੱਦ ਕਰਨ ਦੇ ਫੈਸਲੇ ਨੂੰ ਬਰਕਰਾਰ ਰੱਖਿਆ। ਇਸ ਦੇ ਨਾਲ ਹੀ ਆਦੇਸ਼ ਦਿੱਤਾ ਕਿ Jammu Kashmir ਵਿੱਚ ਸਤੰਬਰ ਦੋ ਹਜ਼ਾਰ ਚੌਵੀ ਤੱਕ ਵਿਧਾਨ ਸਭਾ ਚੋਣਾਂ ਕਰਵਾਈਆਂ ਜਾਣ ਤੇ ਇਸ ਦਾ ਸੂਬੇ ਦਾ ਦਰਜਾ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ, ਜਿਸ ਤੋਂ ਬਾਅਦ ਸੂਬੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਉਮੀਦ ਦੀ ਇੱਕ ਕਿਰਨ ਨਜ਼ਰ ਆਈ ਸੀ। ਪਿਛਲੇ ਸਾਲ ਸੁਪਰੀਮ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਕੇਂਦਰ ਨੂੰ ਦੋ ਮਹੀਨਿਆਂ ਦੇ ਅੰਦਰ Jammu Kashmir ਦਾ ਸੂਬੇ ਦਾ ਦਰਜਾ ਬਹਾਲ ਕਰਨ ਦੇ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਸੀ। ਇਹ ਪਟੀਸ਼ਨ ਸਿੱਖਿਆ ਸ਼ਾਸਤਰੀ ਜ਼ਹੂਰ ਅਹਿਮਦ ਭੱਟ ਅਤੇ ਸਮਾਜਿਕ ਸਿਆਸੀ ਕਾਰਕੁਨ ਖੁਰਸ਼ੀਦ ਅਹਿਮਦ ਮਲਿਕ ਨੇ ਦਾਇਰ ਕੀਤੀ। ਪਟੀਸ਼ਨ ਵਿੱਚ ਕਿਹਾ ਗਿਆ ਕਿ ਸੂਬੇ ਦਾ ਦਰਜਾ ਬਹਾਲ ਕਰਨ ਵਿੱਚ ਦੇਰੀ ਕਾਰਨ Jammu Kashmir ਵਿੱਚ ਲੋਕਤੰਤਰੀ ਤਰੀਕੇ ਨਾਲ ਚੁਣੀ ਗਈ ਸਰਕਾਰ ਦੀ ਸਮਰੱਥਾ ਵਿੱਚ ਗੰਭੀਰ ਕਮੀ ਆਵੇਗੀ। ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਵਿੱਚ ਅਕਸਰ ਐਸਾ ਵੇਖਣ ਨੂੰ ਮਿਲਦਾ ਹੈ। ਤਾਂ ਡਰ ਇਹ ਸੀ ਕਿ ਇਸ ਦੇ ਨਾਲ ਸੰਘਵਾਦ ਦੇ ਵਿਚਾਰ ਦੀ ਗੰਭੀਰ ਉਲੰਘਣਾ ਹੋਵੇਗੀ, ਜੋ ਭਾਰਤ ਦੇ ਸੰਵਿਧਾਨ ਦੇ ਮੁੱਢਲੇ ਢਾਂਚੇ ਦਾ ਹਿੱਸਾ ਹੁੰਦਾ ਹੈ। Jammu Kashmir ਵਿੱਚ ਵਿਧਾਨ ਸਭਾ ਚੋਣਾਂ ਤੇ ਲੋਕ ਸਭਾ ਚੋਣਾਂ ਸ਼ਾਂਤੀਪੂਰਨ ਢੰਗ ਨਾਲ ਸੰਪੰਨ ਹੋਈਆਂ। ਇਸ ਤਰ੍ਹਾਂ ਸੁਰੱਖਿਆ ਸੰਬੰਧੀ ਚਿੰਤਾਵਾਂ, ਹਿੰਸਾ ਜਾਂ ਕਿਸੇ ਹੋਰ ਅਸ਼ਾਂਤੀ ਦੀ ਕੋਈ ਵੀ ਰੁਕਾਵਟ ਨਹੀਂ ਹੈ ਜੋ Jammu Kashmir ਨੂੰ ਸੂਬੇ ਦਾ ਦਰਜਾ ਬਹਾਲੀ ਵਿੱਚ ਰੁਕਾਵਟ ਪਾਵੇ ਜਾਂ ਇਸ ਨੂੰ ਰੋਕੇ, ਜਿਵੇਂ ਕਿ ਭਾਰਤ ਸੰਘ ਨੇ ਮੌਜੂਦਾ ਕਾਰਵਾਈ ਵਿੱਚ ਭਰੋਸਾ ਦਿੱਤਾ ਸੀ। ਤਾਂ ਅਦਾਲਤ ਨੇ ਅੱਠ ਤਰੀਕ ਨੂੰ ਮੁਕੱਰਰ ਕਰ ਦਿੱਤਾ ਹੈ ਜਦੋਂ ਸੁਣਵਾਈ ਹੋਵੇਗੀ। ਤਾਂ ਫੈਸਲੇ ਦੀ ਉਡੀਕ Jammu Kashmir ਦੇ ਰਹਿਣ ਵਾਲੇ ਹਰ ਸ਼ਖਸ ਨੂੰ ਹੋਵੇਗੀ। ਕੀ ਕਹਿਣਾ ਚਾਹੋਗੇ ਤੁਸੀਂ ਕਿ Jammu Kashmir ਨੂੰ ਰਾਜ ਦਾ ਦਰਜਾ ਮੁੜ ਤੋਂ ਮਿਲਣਾ ਚਾਹੀਦਾ? ਇਸ ਸੰਬੰਧੀ ਆਪਣੀ ਕੋਈ ਵੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ।